ਸੋ ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਆ, ਉਹਦਾ ਟਾਈਟਲ ਆ ਕਿ ਪਰਮੇਸ਼ਵਰ ਸਾਨੂੰ ਬਦਲਣਾ ਚਾਹੁੰਦਾ ਹੈ। ਹਾਲੇਲੂਇਆ। ਪ੍ਰਭੂ ਜੀ ਸਾਨੂੰ ਬਦਲਣਾ ਚਾਹੁੰਦੇ ਆ ਔਰ ਉਹ ਸਾਨੂੰ ਕਿਸ ਤਰ੍ਹਾਂ ਦਾ ਬਦਲ ਕੇ ਬਣਾਉਣਾ ਚਾਹੁੰਦੇ ਆ, ਉਸ ਚੀਜ਼ ਨੂੰ ਆਪਾਂ ਵਚਨ ਦੇ ਵਿੱਚੋਂ ਸਿੱਖਣਾ ਹੈ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਕੁਲਸੀਆਂ ਦੀ ਕਿਤਾਬ ਨਵੇਂ ਨੇਮ ਦੇ ਵਿੱਚ, ਕੁਲਸੀਆਂ ਦੀ ਕਿਤਾਬ ਉਹਦਾ ਤਿੰਨ ਨੰਬਰ ਅਧਿਆਇ ਤੇ ਉਹਦੀ ਇੱਕ ਤੋਂ ਛੇ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਾਂਗੇ। ਇੱਥੇ ਲਿਖਿਆ, ਸੋ ਜੇ ਤੁਸੀਂ ਮਸੀਹ ਦੇ ਨਾਲ ਜਿਵਾਏ ਗਏ ਤਾਂ ਉਤਾਂਹ ਦੀਆਂ ਗੱਲਾਂ ਦੇ ਮਗਰ ਲੱਗੇ ਰਹੋ, ਜਿੱਥੇ ਮਸੀਹ ਪਰਮੇਸ਼ਵਰ ਦੇ ਸੱਜੇ ਪਾਸੇ ਬੈਠਾ ਹੈ। ਹਾਲੇਲੂਇਆ। ਸੋ ਵਚਨ ਦੇ ਸ਼ੁਰੂ ਦੇ ਵਿੱਚ ਹੀ ਕੀ ਆ? ਜੇਕਰ ਤੁਸੀਂ ਮਸੀਹ ਦੇ ਨਾਲ ਜਿਵਾਏ ਗਏ ਆ, ਮਤਲਬ ਜੇਕਰ ਤੁਸੀਂ ਨਵਾਂ ਜੀਵਨ ਪਾ ਲਿਆ ਆ, ਤੌਬਾ ਕਰ ਲਈ ਆ, ਤੁਸੀਂ ਪ੍ਰਭੂ ਯੀਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰ ਲਿਆ ਆ, ਫਿਰ ਕੀ ਕਹਿੰਦਾ? ਤੁਸੀਂ ਉਤਾਂਹ ਦੀਆਂ ਗੱਲਾਂ ਮਗਰ ਲੱਗੇ ਰਹੋ। ਉਤਾਂਹ ਦਾ ਕੀ ਮਤਲਬ ਆ? ਸਵਰਗੀ ਗੱਲਾਂ ਦੇ ਮਗਰ, ਆਤਮਿਕ ਗੱਲਾਂ ਦੇ ਮਗਰ ਲੱਗੇ ਰਹੋ, ਜਿੱਥੇ ਮਸੀਹ ਪਰਮੇਸ਼ਵਰ ਦੇ ਸੱਜੇ ਪਾਸੇ ਬੈਠਾ। ਅਸੀਂ ਉਹਨਾਂ ਗੱਲਾਂ ਦੇ ਮਗਰ ਲੱਗਣਾ ਆ ਜਿਹੜੀਆਂ ਗੱਲਾਂ ਨੇ ਮਸੀਹ ਨੂੰ ਪਰਮੇਸ਼ਵਰ ਦੇ ਸੱਜੇ ਪਾਸੇ ਬਿਠਾ ਲਿਆ ਹੈ। ਉਹਨਾਂ ਗੱਲਾਂ ਦੇ ਮਗਰ ਜਿਹੜੀਆਂ ਸਵਰਗ ਤੋਂ ਆ, ਜਿਹੜੀਆਂ ਪਰਮੇਸ਼ਵਰ ਦੇ ਆਤਮਾ ਦੇ ਅਨੁਸਾਰ ਆ, ਔਰ ਜਿਨ੍ਹਾਂ ਗੱਲਾਂ ਤੇ ਚਿੱਤ ਲਾਉਣ ਦੇ ਨਾਲ ਅਸੀਂ ਵੀ ਸਵਰਗ ਦੇ ਵਿੱਚ ਪਰਮੇਸ਼ਵਰ ਦੇ ਸੱਜੇ ਪਾਸੇ ਹੋ ਸਕਦੇ ਹਾਂ। ਹਾਲੇਲੂਇਆ। ਸੋ ਹਰ ਬੰਦੇ ਦੇ ਕੋਲ ਇੱਕ ਵੱਖਰੀ ਦੌੜ ਆ। ਜਿਹੜੀ ਪਰਮੇਸ਼ਵਰ ਨੇ ਸਾਨੂੰ ਦੌੜ ਦਿੱਤੀ ਆ, ਉਹ ਦੌੜ ਕੰਪਲੀਟਲੀ ਡਿਫਰੈਂਟ ਆ, ਉਹ ਬਿਲਕੁਲ ਵੱਖਰੀ ਆ। ਕਿਸੇ ਦੀ ਦੌੜ ਪੈਸਾ ਆ, ਕਿਸੇ ਦੀ ਦੌੜ ਵਿਦੇਸ਼ ਆ, ਕਿਸੇ ਦੀ ਦੌੜ ਕਿਸੇ ਤਰ੍ਹਾਂ ਦੀ ਆ, ਪਰ ਜੋ ਪਰਮੇਸ਼ਵਰ ਨੇ ਸਾਨੂੰ ਦੌੜ ਦਿੱਤੀ ਉਹ ਕੀ ਆ? ਸਦੀਪਕ ਜੀਵਨ। ਤਾਂ ਅਸੀਂ ਉਹਨਾਂ ਗੱਲਾਂ ਤੇ ਚਿੱਤ ਲਾਉਣਾ ਆ ਜਿਹੜੀਆਂ ਗੱਲਾਂ ਕਰਨ ਦੇ ਨਾਲ, ਜਿਹੜੇ ਕੰਮ ਕਰਨ ਦੇ ਨਾਲ ਸਾਨੂੰ ਸਦੀਪਕ ਜੀਵਨ ਪ੍ਰਾਪਤ ਹੋ ਸਕਦਾ ਹੈ। ਜੇਕਰ ਕੋਈ ਵੀ ਗੱਲ ਸਾਡੇ ਜੀਵਨ ਦੇ ਵਿੱਚ ਇਹੋ ਜਿਹੀ ਆ ਜਿਹੜੀ ਸਾਡੇ ਸਦਾ ਦੇ ਜੀਵਨ ਨੂੰ ਖਰਾਬ ਕਰ ਸਕਦੀ ਆ, ਜਿਹੜਾ ਜਿਹੜੀ ਗੱਲ ਸਾਨੂੰ ਸਵਰਗ ਤੋਂ ਬਾਹਰ ਰੱਖ ਸਕਦੀ ਆ, ਜਿਹੜੀ ਸਾਨੂੰ ਪਰਮੇਸ਼ਵਰ ਦੇ ਵਿਰੁੱਧ ਕਰਦੀ ਆ, ਉਸ ਗੱਲ ਵੱਲ ਨੂੰ ਅਸੀਂ ਜਾਣਾ ਨਹੀਂ, ਉਸ ਕੰਮ ਬਾਰੇ ਅਸੀਂ ਸੋਚਣਾ ਵੀ ਨਹੀਂ, ਉਹ ਕੰਮ ਕਰਨਾ ਵੀ ਨਹੀਂ। ਹਾਲੇਲੂਇਆ।
ਕਹਿੰਦਾ ਉਤਾਹਾਂ ਦੀਆਂ ਗੱਲਾਂ ਉੱਤੇ ਚਿੱਤ ਲਾਓ, ਨਾ ਉਹਨਾਂ ਉੱਤੇ ਜਿਹੜੀਆਂ ਧਰਤੀ ਉੱਪਰ ਹਨ। ਉਤਾਂਹ ਦੀਆਂ ਗੱਲਾਂ ਤੇ ਚਿੱਤ ਲਾਉਣਾ, ਆਤਮਿਕ ਗੱਲਾਂ ਉੱਤੇ ਚਿੱਤ ਲਾਉਣਾ, ਧਰਤੀ ਦੀਆਂ ਗੱਲਾਂ ਉੱਤੇ ਨਹੀਂ। ਧਰਤੀ ਦੀਆਂ ਗੱਲਾਂ ਤੇ ਚਿੱਤ ਨਾ ਲਾਓ ਦਾ ਮਤਲਬ ਕੀ ਆ? ਕਈ ਵਾਰੀ ਅਸੀਂ ਇੰਨੀ ਮਿਹਨਤ ਕਰਦੇ ਆ ਸਾਰਾ ਕੁਝ ਇਸ ਧਰਤੀ ਤੇ ਬਣਾਉਣ ਦੇ ਲਈ ਕਿ ਸਾਰਾ ਕੁਝ ਮੈਨੂੰ ਮਿਲ ਜੇ, ਸਾਰਾ ਕੁਝ ਮੇਰੇ ਹੱਥ ਦੇ ਵਿੱਚ ਹੋ ਜੇ, ਸਾਰੀਆਂ ਖੁਸ਼ੀਆਂ ਮੇਰੇ ਕੋਲ ਹੋਣ, ਪੈਸਾ ਬਹੁਤ ਹੋਵੇ ਮੇਰੇ ਕੋਲੇ, ਰੁਤਬਾ ਮੇਰਾ ਬਹੁਤ ਵੱਡਾ ਹੋਵੇ। ਇਸ ਹੋੜ ਦੇ ਵਿੱਚ ਕਈ ਵਾਰੀ ਅਸੀਂ ਪਰਮੇਸ਼ਵਰ ਨੂੰ ਯਾਦ ਤੱਕ ਨਹੀਂ ਕਰਦੇ, ਅਸੀਂ ਪਰਮੇਸ਼ਵਰ ਦਾ ਨਾਮ ਨਹੀਂ ਲੈਂਦੇ, ਪ੍ਰਭੂ ਨੇ ਜੋ ਕੁਝ ਸਾਨੂੰ ਦਿੱਤਾ ਉਹਦੇ ਲਈ ਧੰਨਵਾਦ ਨਹੀਂ ਕਰਦੇ, ਬਸ ਦੌੜੀ ਜਾਂਦੇ ਆ, ਦੌੜੀ ਜਾਂਦੇ ਆ। ਅਸੀਂ ਭੁੱਲ ਜਾਂਦੇ ਆ ਕਿ ਅਸੀਂ ਇੱਥੇ ਮੁਸਾਫਿਰ ਆ। ਅਸੀਂ ਭੁੱਲ ਜਾਂਦੇ ਆ ਕਿ ਅਸੀਂ ਇੱਥੇ ਪਰਮਾਨੈਂਟ ਰੈਜ਼ੀਡੈਂਟ ਨਹੀਂ ਆ, ਪਰ ਅਸੀਂ ਇੱਥੇ ਟੈਂਪਰੇਰੀਲੀ ਜਿਹੜਾ ਵੀਜ਼ਾ ਆ ਉਹਦੇ ਉੱਤੇ ਆਏ ਆ, ਟੂਰਿਸਟ ਵੀਜ਼ੇ ਦੇ ਉੱਤੇ ਅਸੀਂ ਇਸ ਧਰਤੀ ਦੇ ਉੱਤੇ ਆਏ ਆ। ਇਹ ਸਾਡਾ ਪਰਮਾਨੈਂਟ ਰਹਿਣ ਦਾ ਦੇਸ਼ ਨਹੀਂ ਆ, ਅਸੀਂ ਇੱਥੋਂ ਜਾਣਾ ਆ। ਪਰ ਜਿੱਥੇ ਅਸੀਂ ਪਰਮਾਨੈਂਟ ਜਾਣਾ ਆ, ਉੱਥੇ ਜਾਣ ਦੇ ਲਈ ਇੱਥੇ ਰਹਿ ਕੇ ਸਾਨੂੰ ਕੁਝ ਤਿਆਰੀ ਕਰਨੀ ਪੈਣੀ ਆ। ਜਿੱਦਾਂ ਜੇ ਤੁਸੀਂ ਕੈਨੇਡਾ ਨੂੰ ਜਾਣਾ ਆ, ਕੈਨੇਡਾ ਨੂੰ, ਤੁਸੀਂ ਇੰਡੀਆ ਦੇ ਵਿੱਚ ਆ, ਤੁਸੀਂ ਕੈਨੇਡਾ ਜਾਣ ਦੀ ਤਿਆਰੀ ਕੈਨੇਡਾ ਪਹੁੰਚ ਕੇ ਕਰੋਗੇ ਕਿ ਤੁਸੀਂ ਆਪਣੇ ਦੇਸ਼ ਵਿੱਚ ਰਹਿ ਕੇ ਕਰੋਗੇ? ਆਪਣੇ ਦੇਸ਼ ਵਿੱਚ ਰਹਿ ਕੇ ਕਰੋਗੇ ਨਾ, ਜਿੱਥੇ ਤੁਸੀਂ ਹੈਗੇ ਆ। ਤਾਂ ਤੁਹਾਨੂੰ ਉੱਥੋਂ ਦੇ ਕਾਗਜ਼ ਪੱਤਰ ਪੂਰੇ ਕਰਨੇ ਪੈਣੇ ਆ, ਉੱਥੇ ਤੁਹਾਨੂੰ ਜੋ ਕੁਝ ਚਾਹੀਦਾ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਪੂਰੀਆਂ ਕਰਨੀਆਂ ਪੈਣੀਆਂ ਆ। ਏਦਾਂ ਹੀ ਆਪਾਂ ਸਵਰਗ ਨੂੰ ਜਾਣ ਦੇ ਲਈ ਇਸ ਧਰਤੀ ਤੇ ਰਹਿ ਕੇ ਤਿਆਰੀ ਕਰਨੀ ਆ। ਸਵਰਗ ਵਿੱਚ ਟਿਕਣ ਦੇ ਲਈ ਸਵਰਗ ਵਿੱਚ ਜਾ ਕੇ ਤਿਆਰੀ ਨਹੀਂ ਕਰ ਹੋਣੀ, ਇੱਥੋਂ ਤਿਆਰ ਹੋ ਕੇ ਜਾਵਾਂਗੇ। ਜੇ ਆਪਾਂ ਖਰੇ ਨਿਕਲੇ, ਇੰਟਰਵਿਊ ਦੇ ਵਿੱਚ ਪਾਸ ਹੋ ਗਏ, ਆਪਣੇ ਆਪਣੇ ਕਾਗਜ਼ ਪਸੰਦ ਆ ਗਏ, ਆਪਣਾ ਨਾਮ ਉਸ ਬੁੱਕ ਆਫ ਲਾਈਫ ਦੇ ਵਿੱਚ ਨਿਕਲ ਆਇਆ, ਜੀਵਨ ਦੀ ਪੋਥੀ ਵਿੱਚ ਨਿਕਲ ਆਇਆ, ਫੇਰ ਆਪਾਂ ਸਵਰਗ ਨੂੰ ਜਾਣਾ ਆ, ਨਹੀਂ ਤੇ ਛੱਡ ਦਿੱਤੇ ਜਾਣਾ ਆ। ਇਸ ਲਈ ਵਚਨ ਸਾਨੂੰ ਕੀ ਕਹਿੰਦਾ? ਧਰਤੀ ਦੀਆਂ ਗੱਲਾਂ ਤੇ ਚਿੱਤ ਨਾ ਲਾਓ, ਉਤਾਂਹ ਦੀਆਂ ਗੱਲਾਂ ਤੇ ਚਿੱਤ ਲਾਓ। ਚੇਤੇ ਰੱਖੋ ਕਿ ਅਸੀਂ ਸਵਰਗ ਨੂੰ ਜਾਣਾ ਆ। ਜੇ ਅਸੀਂ ਇਹ ਚੇਤੇ ਰੱਖਾਂਗੇ ਅਸੀਂ ਸਵਰਗ ਨੂੰ ਜਾਣਾ ਆ, ਅਸੀਂ ਇੱਥੇ ਮੁਸਾਫਰ ਆ, ਤਾਂ ਹੀ ਅਸੀਂ ਉਹ ਕੰਮ ਕਰ ਪਾਵਾਂਗੇ ਜਿਹੜੇ ਸਵਰਗ ਨੂੰ ਜਾਣ ਦੇ ਲਈ ਜ਼ਰੂਰੀ ਆ। ਪਰ ਜੇ ਆਪਾਂ ਨੂੰ ਚੇਤਾ ਨਾ ਆਇਆ, ਫਿਰ ਆਪਣੇ ਤੋਂ ਉਹ ਕੰਮ ਵੀ ਨਹੀਂ ਕਰ ਹੋਣਾ।
ਇਸ ਲਈ ਜਦ ਕਦੇ ਵੀ ਕੋਈ ਕੰਮ ਕਰੋ, ਚੇਤਾ ਰੱਖਣਾ ਇਸ ਗੱਲ ਦਾ, ਇਹ ਕੰਮ ਮੈਨੂੰ ਸਵਰਗ ਵਿੱਚ ਜਾਣ ਤੋਂ ਰੋਕਦਾ ਤੇ ਨਹੀਂ, ਇਹ ਕੰਮ ਮੇਰੇ ਪਰਮੇਸ਼ਵਰ ਨੂੰ ਪਸੰਦ ਆ। ਚਾਹੇ ਆਪਾਂ ਗੱਲਾਂ ਹੀ ਕਰਦੇ ਆ, ਵਚਨ ਵਿੱਚ ਲਿਖਿਆ ਹਰ ਗੱਲ ਦਾ ਹਿਸਾਬ ਹੋਣਾ, ਭਾਵੇਂ ਚੰਗੀ ਆ ਤੇ ਭਾਵੇਂ ਮਾੜੀ ਆ। ਕਹਿੰਦਾ ਜਿਹੜੀਆਂ ਵਿਅਰਥ ਵਿੱਚ ਗੱਲਾਂ ਕੀਤੀਆਂ ਉਹਨਾਂ ਦਾ ਵੀ ਹਿਸਾਬ ਹੋਣਾ ਆ। ਤੇ ਜਦ ਕਦੇ ਕਿਸੇ ਨਾਲ ਗੱਲ ਵੀ ਕਰਨੀ ਆ, ਧਿਆਨ ਨਾਲ ਗੱਲ ਕਰਨੀ ਆ ਵੀ ਇਹ ਗੱਲ ਸਵਰਗਦੂਤ ਸੁਣਦੇ ਪਏ ਆ, ਇਹ ਗੱਲ ਮੇਰੀ ਜਿਹੜੀ ਆ ਉੱਤੇ ਜਾ ਕੇ ਨੋਟ ਕਰਵਾਈ ਜਾਣੀ ਆ, ਮੈਂ ਕੀ ਬੋਲ ਰਿਹਾ ਆ। ਅਰੇ ਰਿਕਾਰਡ ਹੋ ਰਹੀ ਆ, ਲਿਖੀ ਜਾ ਰਹੀ ਆ, ਇਸ ਗੱਲ ਦਾ ਮੈਂ ਲੇਖਾ ਦੇਣਾ ਆ। ਕਈ ਵਾਰੀ ਆਪਾਂ ਵੱਡੇ ਬਣਨ ਨੂੰ, ਚੰਗੇ ਬਣਨ ਨੂੰ, ਅਕਲ ਵਾਲੇ ਬਣਨ ਨੂੰ, ਆਪਾਂ ਦੂਜੇ ਨੂੰ ਨੀਵਾਂ ਦਿਖਾਉਣ ਨੂੰ ਝੂਠ ਮੂਠ ਹੀ ਕਈ ਗੱਲਾਂ ਕਰ ਦਿੰਨੇ ਆ ਜਿਹੜੀਆਂ ਕਿ ਸੱਚ ਨਹੀਂ ਹੁੰਦੀਆਂ। ਪਰ ਜੋ ਵੀ ਗੱਲ ਕਰਨੀ ਉਸ ਲਈ ਇਹ ਚੇਤਾ ਰੱਖਣਾ ਕਿ ਜੋ ਮੈਂ ਝੂਠ ਬੋਲ ਰਿਹਾ ਇਸ ਬੰਦੇ ਨੂੰ ਸੱਚ ਲੱਗ ਸਕਦਾ ਆ, ਪਰ ਇੱਕ ਹੈਗਾ ਆ ਜਿਹਦੇ ਅੱਗੇ ਝੂਠ ਝੂਠ ਆ ਤੇ ਸੱਚ ਸੱਚ ਹੀ ਆ। ਜਿਹਨੂੰ ਮੇਰੇ ਬਾਰੇ ਸਭ ਕੁਝ ਪਤਾ ਆ, ਜਿਹਨੂੰ ਮੇਰੇ ਬੀਤ ਚੁੱਕੇ ਬਾਰੇ ਸਭ ਕੁਝ ਪਤਾ ਆ, ਜਿਹਨੂੰ ਮੇਰੇ ਆਉਣ ਵਾਲੇ ਸਮੇਂ ਦੇ ਬਾਰੇ ਵੀ ਸਭ ਕੁਝ ਪਤਾ ਆ। ਇਹ ਆ ਉਤਾਹਾਂ ਦੀਆਂ ਗੱਲਾਂ ਤੇ ਚਿੱਤ ਲਾਉਣਾ। ਹਾਲੇਲੂਇਆ।